ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਢੇਰੀ ਵਿਖੇ ਸੰਗਤ ਦਰਸ਼ਨ ਦੌਰਾਨ 21 ਪਿੰਡਾਂ ਦੀਆਂ ਪੰਚਾਇਤਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ ਅਤੇ ਮੌਕੇ ਤੇ ਹੀ ਉਹਨਾਂ ਦਾ ਨਿਪਟਾਰਾ ਕੀਤਾ ਗਿਆ। ਇਸ ਮੌਕੇ ਤੇ ਵੱਖ-ਵੱਖ ਵਿਭਾਗਾਂ ਤੋਂ ਸੰਬੰਧਿਤ ਅਧਿਕਾਰੀ ਵੀ ਮੌਜੂਦ ਰਹੇ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਲੋਕ ਮਿਲਣੀਆਂ ਨਿਰੰਤਰ ਜਾਰੀ ਰਹਿਣਗੀਆਂ। ਉਹਨਾਂ ਪੰਚਾਇਤਾਂ ਨੂੰ ਅਪੀਲ ਕੀਤੀ ਕਿ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਮੁਹਿੰਮ ਦਾ ਵੱਧ ਚੜ੍ਹ ਕੇ ਸਾਥ ਦੇਣ। ਇਸ ਮੌਕੇ ਤੇ ਪਿੰਡ ਢੇਰੀ ਦੇ ਸਰਪੰਚ ਜਸਪ੍ਰੀਤ ਸਿੰਘ ਪੰਧੇਰ ਨੇ ਸਰਕਾਰ ਦੇ ਕੰਮਾਂ ਦੀ ਸ਼ਲਾਘਾ ਕੀਤੀ ਅਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਧੰਨਵਾਦ ਵੀ ਕੀਤਾ। ਦੇਖੋ ਇੱਕ ਖਾਸ ਰਿਪੋਰਟ। ਮੰਤਰੀ ਸਾਹਿਬ, ਅੱਜ ਢੇਰੀ ਪਿੰਡ 'ਚ ਪਹੁੰਚੇ, ਸੰਗਤ ਦਰਸ਼ਨ ਕੀਤੇ।
ਅੱਜ 21 ਪੰਚਾਇਤਾਂ ਨੂੰ ਪਿੰਡ ਢੇਰੀ ਵਿਖੇ ਬੁਲਾ ਕੇ ਉਹਨਾਂ ਦੀਆਂ ਸਾਰੀਆਂ ਸਮੱਸਿਆ ਜਿਹੜੀਆਂ ਸੁਣੀਆਂ ਗਈਆਂ, ਨਾਲ ਵਿਕਾਸ ਦੇ ਕੰਮਾਂ ਦੀ ਰਫ਼ਤਾਰ ਹੋਰ ਤੇਜ਼ ਕਰਨ ਵਾਸਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਅੱਜ ਇਹ ਜਿਹੜਾ ਜਨਤਾ ਦਰਬਾਰ ਲਗਾਇਆ ਗਿਆ ਪੂਰੀਆਂ ਪੰਚਾਇਤਾਂ ਦਾ, ਸਾਰਿਆਂ ਦੀਆਂ ਸਮੱਸਿਆਵਾਂ ਹੱਲ ਹੋਈਆਂ। 21 ਪੰਚਾਇਤਾਂ, ਤੁਸੀਂ ਨੋਟ ਕੀਤਾ ਹੀ ਹੋਊਗਾ ਜ਼ਰੂਰ ਕਿ ਸਾਰੇ ਖੁਸ਼ ਹੋ ਕੇ ਆਪਣੇ ਇੱਥੋਂ ਹਰ ਕੰਮ ਦੱਸ ਕੇ ਜਿਨ੍ਹਾਂ ਦੇ ਕੰਮਾਂ ਦੇ ਆਧਾਰ ਦੇ ਉੱਤੇ ਮਿਲੇ ਔਰ ਉਹਨਾਂ ਦੇ ਕੰਮਾਂ ਦੇ ਨਾਲ ਦੀ ਨਾਲ ਅਫਸਰਾਂ ਨੂੰ ਕਿਹਾ ਗਿਆ, ਜਿਹਦੇ ਵਿੱਚ ਸਾਡੇ ਐਸਡੀਐਮ ਸਾਹਿਬ, ਏਸੀਪੀ ਸਾਹਿਬ, ਐਸਐਚਓ ਸਾਹਿਬਾਨ, ਬੀਡੀਓ ਸਾਹਿਬਾਨ, ਵਾਟਰ ਸਪਲਾਈ ਡਿਪਾਰਟਮੈਂਟ, ਬਿਜਲੀ ਡਿਪਾਰਟਮੈਂਟ, ਮਤਲਬ ਹਰ ਡਿਪਾਰਟਮੈਂਟ ਜਿਹੜਾ ਪਿੰਡਾਂ ਦੇ ਨਾਲ ਸੰਬੰਧਿਤ ਅਧਿਕਾਰੀ ਸਾਰੇ ਆਏ। ਸੋ ਨਾਲ ਦੀ ਨਾਲ ਉਹਨਾਂ ਨੇ ਸਾਰਿਆਂ ਦੇ ਜਿਹੜੇ ਕੰਮ ਨੋਟ ਕੀਤੇ, ਪਿੰਡਾਂ ਵੱਲੋਂ ਮਤੇ ਲਏ ਗਏ। ਸੋ ਬਹੁਤ ਜਲਦੀ ਇਹ ਸਾਰੇ ਪਿੰਡਾਂ ਦੇ ਜਿਹੜੇ ਆ ਕੰਮ ਦੀ ਜਿਹੜੀ ਸ਼ੁਰੂਆਤ ਹੈ ਕਰਵਾਈ ਜਾਏਗੀ। ਸੋ ਅੱਜ ਮੈਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਆਪਣੇ ਹਲਕੇ ਦੇ ਵਿੱਚ ਆਪਣੀਆਂ 21 ਪੰਚਾਇਤਾਂ ਨੂੰ ਮਿਲ ਕੇ ਇਹਨਾਂ ਦੀ ਹਰ ਸਮੱਸਿਆ ਦਾ ਹੱਲ ਜਿਹੜਾ ਉਹ ਕੀਤਾ ਗਿਆ। ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਆਏ, ਤੁਹਾਡੇ ਕੈਮਰਿਆਂ ਨੇ ਇਹ ਕਵਰਿੰਗ ਕੀਤੀ। ਸੋ ਬਹੁਤ ਬਹੁਤ ਧੰਨਵਾਦ।
ਮੈਂ ਜੀ ਸਰਪੰਚ ਜਸਪ੍ਰੀਤ ਸਿੰਘ ਪੰਧੇਰ, ਢੇਰੀ ਪਿੰਡ ਤੋਂ। ਮੈਂ ਇੱਥੇ ਮੰਤਰੀ ਸਾਹਿਬ ਦੇ ਪਹੁੰਚਣ ਦਾ ਜੀ ਆਇਆਂ ਆਖਦਾ ਤੇ ਆਲੇ ਦੁਆਲੇ ਪਿੰਡਾਂ ਦੇ ਅੱਜ 20 ਪੰਚਾਇਤਾਂ ਅੱਜ ਢੇਰੀ ਪਿੰਡ ਵਿੱਚ ਪਹੁੰਚੀਆਂ ਹੈ। ਜੋ ਵੀ ਉਹਨਾਂ ਦੀਆਂ ਸਮੱਸਿਆਵਾਂ ਸੀਗੀਆਂ, ਮੌਕੇ ਤੇ ਉਹਨਾਂ ਦਾ ਜੋ ਪਿੰਡ ਦਾ ਧਰਮਸ਼ਾਲਾ ਨੂੰ ਜਾਂ ਕੋਈ ਟਰਾਂਸਫਾਰਮ ਦੀ, ਛੋਟੇ ਛੋਟੇ ਜਿੰਨੇ ਵੀ ਕੰਮ ਸੀ, ਮੌਕੇ ਤੇ ਹੀ ਮੰਤਰੀ ਸਾਹਿਬ ਨੇ ਉਹਨਾਂ ਦਾ ਹੱਲ ਕਰਵਾਇਆ। ਅਸੀਂ ਤਹਿ ਦਿਲੋਂ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਮੰਤਰੀ ਸਾਹਿਬ ਨੇ ਆ ਕੇ ਸਾਡੇ ਵਾਸਤੇ ਟਾਈਮ ਕੱਢਿਆ। ਸਵੇਰੇ 10:30 ਵਜੇ ਦੇ ਆ ਕੇ ਸ਼ਾਮ ਤੱਕ ਬਹਿਣਗੇ ਮੰਤਰੀ ਸਾਹਿਬ ਇੱਥੇ ਤੇ ਅੱਜ ਸਾਰੇ ਮਸਲੇ ਹੱਲ ਕਰਕੇ ਜਾਣਗੇ ਨੇੜੇ।
ਜਿਸ ਤਰ੍ਹਾਂ ਦੇਖ ਰਹੇ ਹਾਂ, ਵੱਖ-ਵੱਖ ਡਿਪਾਰਟਮੈਂਟ ਤੋਂ ਅਧਿਕਾਰੀ ਸਾਹਿਬਾਨ ਜਿਹੜੇ ਇੱਥੇ ਪਹੁੰਚੇ ਹੋਏ ਨੇ, ਕੀ ਮੌਕੇ ਤੇ ਕੰਮ ਹੋ ਰਹੇ ਨੇ?
ਸਾਰੇ ਮਹਿਕਮਿਆਂ ਦੇ ਇੱਥੇ ਅਫਸਰ ਸਾਹਿਬਾਨ ਪਹੁੰਚੇ ਹੋਏ ਨੇ। ਉਹ ਮੌਕੇ ਤੇ ਹੀ ਸੁਣ ਕੇ ਮੌਕੇ ਤੇ ਹੀ ਤਕਰੀਬਨ ਹੱਲ ਹੋਈ ਜਾ ਰਿਹਾ ਜੀ।
ਤੁਸੀਂ ਕੀ ਮੰਗ ਰੱਖੀ ਪਿੰਡ ਲਈ?
ਅਸੀਂ ਪਿੰਡ ਸਕੂਲ ਪੰਜਵੀਂ ਤੋਂ 10ਵੀਂ ਤੱਕ ਅਪਗ੍ਰੇਡ ਕਰਾਉਣ ਵਾਸਤੇ ਮੰਗ ਰੱਖੀ। ਇੱਕ ਧਰਮਸ਼ਾਲਾ ਦਾ ਮੇਨ ਸਾਡਾ ਮੁੱਦਾ ਸੀਗਾ। ਮੰਤਰੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਤੁਹਾਡਾ ਪਹਿਲ ਆਧਾਰ ਤੇ ਤੁਹਾਡਾ ਕੰਮ ਕਰਵਾਇਆ ਜਾਊਗਾ ਜੀ।
ਪੰਚਾਇਤਾਂ ਵੱਲੋਂ ਕੋਈ ਮਤੇ ਵੀ ਜਿਹੜੇ ਪਾਏ ਗਏ ਸੀ, ਉਹ ਵੀ ਪ੍ਰਵਾਨ ਹੋਏ ਆ?
ਹਾਂਜੀ, ਤਕਰੀਬਨ ਸਾਰੀਆਂ ਪੰਚਾਇਤਾਂ ਆਪਦੇ ਆਪਦੇ ਮਤੇ ਲੈ ਕੇ ਆਈਆਂ ਨੇ। ਜੋ ਵੀ ਪਿੰਡ 'ਚ ਉਹਨਾਂ ਨੇ ਕੰਮ ਕਰਵਾਉਣੇ ਆ, ਮੰਤਰੀ ਸਾਹਿਬ ਨੇ ਮਤੇ ਉਹਨਾਂ ਦੇ ਲੈ ਲਏ ਆ। ਜਲਦ ਤੋਂ ਜਲਦ ਉਹਨਾਂ ਦੇ ਕੰਮ ਕਰਵਾਇਆ ਜਾਊਗਾ ਜੀ।
ਪੰਚਾਇਤ ਨਾਲ ਸੰਬੰਧਿਤ ਡਿਪਾਰਟਮੈਂਟ ਦੇ ਅਧਿਕਾਰੀ ਵੀ ਮੌਜੂਦ ਨੇ ਇੱਥੇ?
ਸਾਰੇ ਐਸਡੀਐਮ ਸਾਹਿਬ ਇੱਥੋਂ ਜੋ ਵੀ ਹੈਗੇ ਆ ਮਹਿਕਮੇ, ਤਕਰੀਬਨ ਸਾਰੇ ਮਹਿਕਮੇ ਪਹੁੰਚੇ ਹੋਏ ਆ ਜੀ ਇੱਥੇ।
ਆਮ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਜਾ ਰਹੀਆਂ ਨੇ?
ਸਾਰੇ ਆਮ ਲੋਕਾਂ ਦੀਆਂ, ਪੰਚਾਇਤਾਂ ਦੀਆਂ, ਜੋ ਵੀ ਆਂਦਾ, ਮੰਤਰੀ ਸਾਹਿਬ ਮੌਕੇ ਤੇ ਉਹਨਾਂ ਦਾ ਹੱਲ ਕਰੀ ਜਾ ਰਹੇ ਜੀ ਉਹਨਾਂ ਦਾ।
ਤੇ ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਜਿਹੜੀ ਹੁਣ ਲੋਕਾਂ ਦੇ ਵਿੱਚ ਜਿਵੇਂ ਕਹਿੰਦੇ ਸੀ ਕਿ ਬਦਲਾਅ ਦੀ ਪਾਰਟੀ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰ ਰਹੀ ਹੈ ਇਸ ਸਮੇਂ?
ਮੈਂ ਕਿਹਾ ਜੋ ਸੀਐਮ ਸਾਹਿਬ ਨੇ ਹੁਣ ਨਸ਼ੇ ਦੀ ਮੁਹਿੰਮ ਚਲਾਈ ਹੋਈ ਆ, ਲੋਕ ਬਹੁਤ ਖੁਸ਼ ਨੇ ਉਹਨਾਂ ਤੋਂ। ਜੋ ਹੁਣ ਚੱਲ ਰਿਹਾ, ਮੈਂ ਕਹਿੰਦਾ ਨਸ਼ਾ ਬਿਲਕੁਲ ਖਤਮ ਹੋ ਜਾਊਗਾ ਜੀ ਪੰਜਾਬ ਦੇ ਵਿੱਚੋਂ।
ਹਾਂਜੀ, ਆਓ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਲਖਬੀਰ ਹੈ ਜੀ, ਚੂੜਵਾਲ ਦਾ ਮੈਂ ਵਸਨੀਕ ਹਾਂ। ਬੜੀ ਖੁਸ਼ੀ ਦੀ ਗੱਲ ਹੈ ਜੀ, ਜੋ ਆਪਣੇ ਮਾਣਯੋਗ ਆਪਣੇ ਸੀਐਮ ਸਰ ਉਹਨਾਂ ਨੇ ਜੋ ਮੁਹਿੰਮ, ਇੱਕ ਸਭ ਤੋਂ ਵਧੀਆ ਗੱਲ ਜਿਹੜੀ ਹੈ ਜੀ ਵੀ ਜੋ ਨਸ਼ੇ ਨੂੰ ਨਸ਼ਾ ਮੁਕਤ ਜਿੰਨੇ ਪਿੰਡ ਆ, ਜੋ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਨਸ਼ਾ ਕਿੰਨਾ ਵੱਧ ਚੁੱਕਾ, ਉਹ ਨਸ਼ੇ ਨੂੰ ਖਤਮ ਕਰਨ ਕਰਕੇ ਜੋ ਅੱਜ ਮੁਹਿੰਮ ਚਲਾ ਕੇ ਉਹਦੇ ਅਧੀਨ ਸਾਡੇ ਮੰਤਰੀ ਸਾਹਿਬ ਜੋ ਇੱਥੇ ਪਹੁੰਚੇ ਨੇ ਢੇਰੀ ਪਿੰਡ, ਆਪਣੇ ਇੱਥੇ ਦੇ ਸਰਪੰਚ ਸਾਹਿਬ ਨੇ ਜਸਪ੍ਰੀਤ ਜੀ ਪੰਧੇਰ ਜੀ, ਉਹ ਇੱਥੇ ਬੈਠੇ ਹੋਏ ਨੇ, ਇੱਥੇ ਮੌਜੂਦ ਨੇ। ਮੌਕੇ ਤੇ ਜਿੰਨੀਆਂ ਇੱਥੇ ਪੰਚਾਇਤਾਂ ਆਈਆਂ, ਉਹਨਾਂ ਦੇ ਮਸਲੇ ਹੱਲ ਹੋ ਰਹੇ ਨੇ। ਕਿਸੇ ਦਾ ਛੱਪੜ ਦਾ ਮਸਲਾ ਵਾ, ਕਿਸੇ ਦਾ ਸੜਕ ਦਾ ਮਸਲਾ ਵਾ, ਪਰ ਸਭ ਤੋਂ ਵਧੀਆ ਮਸਲਾ ਜਿਹੜਾ ਹੈਗਾ ਵਾ, ਉਹ ਜਿਹੜਾ ਨਸ਼ਾ, ਆਪਾਂ ਬਿਲਕੁਲ ਸਾਰੇ ਜਿੰਨੇ ਪਿੰਡਾਂ ਨਸ਼ਾ ਮੁਕਤ ਪਿੰਡ ਸਾਰੇ ਬਣਾਉਣੇ ਆ। ਨਸ਼ੇ ਦੇ ਵਿੱਚ ਅਸੀਂ ਇਹਨਾਂ ਦੀ ਪੂਰੀ ਹੈਲਪ ਕਰਨੀ ਆ, ਪੂਰਾ ਸਾਥ ਦੇਣਾ ਵਾ, ਤਾਂ ਜੋ ਇਹ ਨਸ਼ਾ ਖਤਮ ਕਰ ਸਕੀਏ, ਸਾਡੇ ਜਿਹੜੇ ਨੌਜਵਾਨ ਨੇ ਉਹ ਬਚ ਸਕਣ, ਮਾਵਾਂ ਦੀਆਂ ਜਿਹੜੀਆਂ ਕੁੱਖਾਂ ਵਾ ਉਹ ਉਜੜਨ ਤੋਂ ਬਚ ਸਕਣ।
ਮੇਰਾ ਨਾਮ ਸਰਦਾਰ ਕਾਬਲ ਸਿੰਘ ਹੈ ਜੀ। ਮੈਂ ਇਸ ਪਿੰਡ ਢੇਰੀ ਨਗਰ ਦਾ ਹੀ ਨਿਵਾਸੀ ਹਾਂ। ਸੋ ਸਾਡੇ ਸਰਪੰਚ ਸਾਹਿਬ ਜੋ ਪਹਿਲੇ ਸਪੀਚ ਦੇ ਕੇ ਗਏ ਨੇ, ਇਹ ਲਗਾਤਾਰ ਤੀਸਰੀ ਵਾਰ ਅਸੀਂ ਸਰਪੰਚ ਬਣਾ ਰਹੇ ਨੇ ਇਹਨਾਂ ਨੂੰ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਮਾਣ ਹੈ ਇਲਾਕੇ ਦੇ ਵਿੱਚ। ਇਹਨਾਂ ਦੇ ਜੋ ਮੰਤਰੀ ਸਾਹਿਬ ਨੂੰ ਸੰਗਤ ਦਰਸ਼ਨ ਵਾਸਤੇ ਬੁਲਾਇਆ ਸੀਗਾ, ਸੋ ਮੰਤਰੀ ਸਾਹਿਬ ਨੇ ਇਹਨਾਂ ਦੀ ਮੰਗ ਨੂੰ ਪੂਰਾ ਕਰਦਿਆਂ ਹੋਇਆਂ ਅੱਜ ਸਾਡੇ ਨਗਰ ਢੇਰੀ ਵਿੱਚ ਪਹੁੰਚੇ ਨੇ। ਤਕਰੀਬਨ ਸਵੇਰੇ 10:30 ਵਜੇ ਤੋਂ ਲੈ ਕੇ ਸ਼ਾਮ ਦੇ 3-4 ਵਜੇ ਤੱਕ ਇਹ ਸੰਗਤ ਦਰਸ਼ਨ ਹੋਣਾ ਹੈ। ਹਰ ਤਰ੍ਹਾਂ ਦੀ ਮੰਗ ਜੋ ਵਾਜਿਬ ਮੰਗ, ਉਹ ਪੂਰੀ ਕੀਤੀ ਜਾ ਰਹੀ ਹੈ।
ਕਿਹੜੇ ਕਿਹੜੇ ਡਿਪਾਰਟਮੈਂਟ ਦੇ ਅਧਿਕਾਰੀ ਇੱਥੇ?
ਇਹ ਜੀ ਸਾਰੇ ਹੀ ਡਿਪਾਰਟਮੈਂਟ ਦੇ ਅਧਿਕਾਰੀ ਪਹੁੰਚ ਚੁੱਕੇ ਨੇ, ਜਿਵੇਂ ਕਿ ਮਨਰੇਗਾ ਅਧਿਕਾਰੀ ਵੀ ਪਹੁੰਚੇ ਨੇ, ਬਿਜਲੀ ਵਿਭਾਗ ਤੋਂ ਵੀ ਆਏ ਹੋਏ ਨੇ, ਜੋ PWDF ਦੇ ਅਧਿਕਾਰੀ ਉਹ ਵੀ ਪਹੁੰਚ ਚੁੱਕੇ ਨੇ ਔਰ ਹਰ ਤਰ੍ਹਾਂ ਦੇ ਆਫੀਸਰ ਸਾਹਿਬਾਨ ਪਹੁੰਚੇ ਨੇ।
ਕਿੰਨੇ ਪਿੰਡਾਂ ਨੂੰ ਫਾਇਦਾ ਹੋ ਰਿਹਾ ਇਸਦਾ?
ਇਹ ਸਾਡੇ ਜੀ ਤਕਰੀਬਨ 20-25 ਪਿੰਡਾਂ ਦੀਆਂ ਪੰਚਾਇਤਾਂ ਇੱਥੇ ਪਹੁੰਚ ਚੁੱਕੀਆਂ ਨੇ, ਕਿਉਂਕਿ ਮੈਂ ਅਨਾਉਂਸਰ ਤੌਰ ਤੇ ਵੀ ਅਨਾਉਂਸ ਵੀ ਕਰ ਚੁੱਕਿਆ ਸੀ, ਅਨਾਉਂਸ ਵੀ ਕਰ ਰਿਹਾ। ਔਰ ਮੈਂ ਇਸ ਸਰਕਾਰ ਦਾ ਬਹੁਤ ਦਿਲ ਤੋਂ ਧੰਨਵਾਦ ਕਰਦਾ।
ਜਿਵੇਂ ਸਰਪੰਚਾਂ ਨੇ ਵੀ ਬੀੜਾ ਚੱਕਿਆ ਕਿ ਪਿੰਡਾਂ ਨੂੰ ਨਸ਼ਾ ਮੁਕਤ ਕਰਨ ਦਾ ਕਿ
ਇਹ ਇਹਨਾਂ ਦਾ ਫਰਜ਼ ਬਣਦਾ ਸੀ ਪਹਿਲਾਂ ਤੋਂ, ਜਿਹੜੇ ਪਹਿਲਾਂ ਵੀ ਸਰਪੰਚ ਬਣ ਚੁੱਕੇ ਨੇ ਉਹਨਾਂ ਦਾ ਵੀ ਫਰਜ਼ ਬਣਦਾ ਸੀ ਕਿ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਈਏ। ਜੇ ਅਸੀਂ ਆਪਣਾ ਪਿੰਡ ਨਸ਼ਾ ਮੁਕਤ ਕਰ ਸਕਾਂਗੇ ਤੇ ਤਾਂ ਹੀ ਅਸੀਂ ਪੰਜਾਬ ਦੀ ਗੱਲ, ਤਾਂ ਹੀ ਅਸੀਂ ਹਿੰਦੁਸਤਾਨ ਦੀ ਗੱਲ ਕਰ ਸਕਦੇ ਹਾਂ। ਜੇ ਪੰਜਾਬ ਨਸ਼ਾ ਮੁਕਤ ਹੋਏਗਾ ਤੇ ਪੰਜਾਬ ਦੀ ਜਵਾਨੀ ਬਚੇਗੀ, ਪੰਜਾਬ ਦੀ ਜਵਾਨੀ ਬਚੇਗੀ ਤਾਂ ਖੁਸ਼ਹਾਲ ਪੰਜਾਬ, ਰੰਗਲਾ ਪੰਜਾਬ, ਜੋ ਸੀਐਮ ਸਾਹਿਬ ਨੇ ਸੁਪਨਾ ਲਿਆ ਸੀ ਰੰਗਲੇ ਪੰਜਾਬ ਦਾ, ਉਹ ਤਾਂ ਹੀ ਪੂਰਾ ਹੋ ਸਕਦਾ ਹੈ। ਸੋ ਮਾਵਾਂ ਦੀਆਂ ਕੁੱਖਾਂ ਬਚ ਜਾਣਗੀਆਂ, ਜੋ ਘਰ ਘਰ ਕੀਰਨੇ ਪੈ ਰਹੇ ਸੀ ਇਸ ਨਸ਼ੇ ਕਰਕੇ, ਤੋਂ ਹੁਣ ਜੋ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਇਸ ਤੋਂ ਅਸੀਂ ਬਹੁਤ ਖੁਸ਼ ਹਾਂ, ਕਿਉਂਕਿ ਉਹਨਾਂ ਆਪਣੇ ਤੇ ਘਰ ਬਣਾ ਲਏ ਪਰ ਮਾਵਾਂ ਦੀਆਂ ਕੁੱਖਾਂ ਉਜਾੜਤੀਆਂ। ਇਸ ਕਰਕੇ ਇਹਨਾਂ ਨਸਕਰਾਂ ਨੂੰ, ਜੋ ਨਸ਼ਾ ਤਸਕਰਾਂ ਨੂੰ ਨੱਥ ਪਾਈ ਜਾ ਰਹੀ ਹੈ, ਸਭ ਦਾ ਫਰਜ਼ ਬਣਦਾ ਹੈ ਇਹਨਾਂ ਤਸਕਰਾਂ ਨੂੰ ਫੜਾ ਕੇ ਆਪੋ ਆਪਣਾ ਫਰਜ਼ ਨਿਭਾਈਏ। ਸੋ ਤਹਿ ਦਿਲ ਤੋਂ ਧੰਨਵਾਦ।
ਪ੍ਰੋਗਰਾਮ ਦੇ ਵਿੱਚ ਤੁਸੀਂ ਪਹੁੰਚੇ ਹੋ।
ਹਾਂਜੀ।
ਜੀ, ਕਿਸ ਤਰ੍ਹਾਂ ਦੇ ਕੰਮ ਹੋ ਰਹੇ ਨੇ ਇਸ ਸਮੇਂ? ਮੰਤਰੀ ਸਾਹਿਬ ਤੇ ਵੱਖ-ਵੱਖ ਅਧਿਕਾਰੀ ਪਹੁੰਚੇ ਨੇ ਇੱਥੇ।
ਨਹੀਂ, ਕੰਮ ਦਾ ਰਿਸਪੌਂਸ ਤਾਂ ਵਧੀਆ ਦੇ ਰਿਹਾ ਹੈ, ਪਰ ਜਿਹੜੀ ਸਾਡੀ ਮੈਨੂੰ 6 ਮਹੀਨੇ, 5-6 ਮਹੀਨੇ, ਮੇਰੇ ਖਿਆਲ 5 ਮਹੀਨੇ ਹੋ ਗਏ ਸਰਪੰਚ ਬਣੇ ਨੂੰ। ਮੈਂ ਚੂੜਵਾਲ ਜੀ, ਹੀਰਾ ਸਿੰਘ ਸਰਪੰਚ ਆ ਮੈਂ ਪਿੰਡ ਚੂੜਵਾਲ ਤੋਂ।
ਕਿਹੜਾ ਪਿੰਡ?
ਮੈਨੂੰ 5 ਮਹੀਨੇ ਸਰਪੰਚ ਬਣੇ ਨੂੰ ਹੋ ਗਏ, ਜਦ ਦਾ ਹੀ ਮੈਂ ਬੀਡੀਓ ਸਾਹਿਬ ਦੇ ਗੇੜੇ ਮਾਰੇ ਆ। ਉਹ ਪਿੰਡ ਦੇ ਛੱਪੜਾਂ ਦੀ ਸਫਾਈ ਲਈ ਮੇਰੀ ਇੱਕੋ ਡਿਮਾਂਡ ਸੀ ਵੀ ਮੇਰੇ ਪਿੰਡ ਦੇ ਛੱਪੜ ਸਾਫ਼ ਹੋ ਜਾਣ। ਜੇ ਛੱਪੜ ਸਾਫ਼ ਹੋ ਗਏ, ਪਿੰਡ ਦਾ ਸਾਰਾ ਗੰਦ ਨਿਕਲ ਜੂਗਾ। ਬਟ ਕੀ ਹੈ, ਮੈਨੂੰ 4-5 ਮਹੀਨੇ ਹੋ ਗਏ। ਹੁਣ ਮੈਂ ਇੱਥੇ ਵੀ ਕਿਹਾ, ਬੀਡੀਓਪੀਓ ਸਾਹਿਬ ਕਹਿੰਦੇ ਆ ਵੀ ਕਰਵਾਉਂਦੇ ਆ, ਵੀ ਮੈਂ ਮਾਰਿਆ ਸੀ। ਹਾਂ, ਮਾਰਿਆ ਜ਼ਰੂਰ ਸੀ ਉਹਨਾਂ ਨੇ ਕਿਹੜਾ, ਪਰ ਉਸ ਤੋਂ ਬਾਅਦ ਉਹ ਹਲਚਲ ਨਹੀਂ ਹੋਈ ਜਿਹੜੀ ਦੇਖਣੀ। ਅੱਜ ਫੇਰ ਕਿਹਾ, ਹੁਣ ਮੰਤਰੀ ਸਾਹਿਬ ਨੇ ਰਿਕਮੈਂਡ ਕਰ ਦਿੱਤਾ, ਹੁਣ ਦੇਖਦੇ ਆ ਜੀ ਬਾਕੀ।
ਉਮੀਦਾਂ ਨੂੰ ਬੂਰ ਪਊਗਾ ਹੁਣ ਇਸ ਸਮੇਂ?
ਦੇਖੋ ਜੀ, ਉਮੀਦ ਤਾਂ ਪੂਰੀ ਹੈ, ਮੰਤਰੀ ਸਾਹਿਬ ਹੈ ਜੀ ਸਾਡੇ ਏਰੀਏ ਦੇ, ਅਸੀਂ ਇਹਨਾਂ ਨੂੰ ਨਹੀਂ ਕਹਿਣਾ, ਹੋਰ ਕਿਹਨੂੰ ਕਹਿਣਾ ਜੀ? ਕਰਦੇ ਦੇਖਦੇ ਹਾਂ।
ਹੁਣ ਰਫਤਾਰ ਫੜੂਗੇ ਕੰਮ?
ਫੜੂਗਾ ਜੀ ਬਿਲਕੁਲ, ਜਿਹੜੇ ਹਿਸਾਬ ਨਾਲ ਕੰਮ ਮੈਨੂੰ ਲੱਗਦਾ ਵੀ ਹੋਊਗਾ ਕੁਛ ਨਾ ਕੁਛ।